ਆਹ ਕੁਛ ਖਰੀਦ ਰੱਖੇ ਨੇ ਫੇਸਬੁੱਕ ਦੇ ਵਿਦਵਾਨ ਜੇ ਖਰੀਦ ਰੱਖੇ ਨੇ, ਕੁਛ ਪੈਸੇ ਪੂਸੇ ਦੇ ਰੱਖੇ ਨੇ, ਜਿਉਂ ਲੱਗਦਾ ਤੜਕੇ ਗਾਲਾਂ ਕੱਢਣ। ਉਹ ਇੱਕ ਹੈਗਾ, ਉਹ ਤਾਂ ਜਮੇ ਹੀ ਉਹਨਾਂ ਦਾ ਹੀ ਹੈ, ਨਾਮ ਰਤਨ ਹੈ, ਕੰਮ ਰਤਨ ਵਾਲੇ ਹੈ ਨਹੀਂ। ਬੁਰਕੀ ਬਰਕੀ ਪਾਈ ਹੋਈ ਉਹਨਾਂ ਨੇ। ਉਹ ਕਹਿੰਦਾ ਜੀ ਟੈਂਟ ਜਿਹੜਾ ਦਿੱਲੀ ਤੋਂ ਆਇਆ, ਲੈ ਕੁਰਸੀਆਂ ਦਿੱਲੀ ਤੋਂ ਆਈਆਂ ਨੇ। ਮੈਂ ਕੱਲ ਪੁੱਛਿਆ ਕੁਰਸੀਆਂ ਲਾਹੁਣ ਵਾਲਿਆਂ ਨੂੰ, ਲੈ ਕਿੱਥੇ ਫਿਰਦੇ ਨੇ ਪੰਜਾਬ ਦੇ ਮੁੱਦੇ ਭਾਲਦੇ। ਉਹ ਅੱਜ ਕੱਲ ਬਹੁਤ ਸਾਰੇ ਕੰਮ ਇਹੋ ਜਿਹੇ ਨੇ, ਬੇਸ ਪੰਜਾਬ 'ਚ ਹੈ, ਕੰਮ ਸਾਰੇ ਨਾਰਥ ਇੰਡੀਆ 'ਚ ਹੈ। ਗੁਰਦਾਸ ਮਾਨ ਨਾਲ ਠੁਕਰਾਲ ਸਾਊਂਡ ਆਉਂਦੀ ਹੈ ਦਿੱਲੀ ਤੋਂ, ਫਿਰ ਗੁਰਦਾਸ ਮਾਨ ਗਾਉਣੋਂ ਹਟ ਜੇ। ਆਗਰੇ ਦਾ ਪੇਠਾ ਆਪਣੇ ਕਹਿੰਦੇ ਨੇ ਆਗਰੇ ਦਾ ਪੇਠਾ, ਫਿਰ ਆਗਰੇ ਤੋਂ ਪੇਠਾ ਆਉਂਦਾ, ਉਹ ਬੰਦ ਕਰ ਦਈਏ? ਨਾਗਪੁਰ ਤੋਂ ਸੰਤਰੇ ਆਉਂਦੇ ਨੇ। ਇਹ ਮੁੱਦੇ ਨੇ ਪੰਜਾਬ ਦੇ। ਅੱਛਾ, ਕਹਿੰਦੇ ਸਾਡੇ ਪਿੰਡ ਦੇ ਕੋਲ, ਕਾਲੇ ਝਰਾਣੀ ਗਏ ਸੀ, ਸਾਡੇ ਪਿੰਡ ਦੇ ਕੋਲ ਹੀ ਹੈ, ਪਿੰਡ ਦੇ ਉੱਥੇ ਨਾਲ ਹੀ ਫਿਰ ਤੁਹਾਡੇ ਪਿੰਡ ਦੇ ਕੋਲ ਬਾਦਲ ਪਿੰਡ ਵੀ ਹੈ, ਉੱਧਰ ਵੀ ਦੇਖ ਲਿਓ ਜਿਨ੍ਹਾਂ ਨੇ ਬੁਰਕੀ ਪਾਈ ਹੋਈ ਹੈ। ਕਾਹਨੂੰ ਬੁਲਾਉਂਦੇ ਮੈਥੋਂ? ਉਹਨਾਂ ਦੇ ਘਰ ਮੂਹਰੇ, ਬਾਦਲਾਂ ਦੇ ਘਰ ਮੂਹਰੇ ਜਿਹੜੀਆਂ ਖਜੂਰਾਂ ਲੱਗੀਆਂ, ਉਹ ਦੁਬਈ ਤੋਂ ਆਈਆਂ ਹੋਈਆਂ ਨੇ। ਜਿਹੜਾ ਸੰਗਮਰਮਰ ਲੱਗਿਆ, ਇਟਲੀ ਗਿਆ ਸੀ ਆਪਦੀ ਘਰ ਵਾਲੀ ਨਾਲ ਸੁਖਬੀਰ ਬਾਦਲ, ਉਹ ਸੰਗਮਰਮਰ ਇਟਲੀ ਤੋਂ ਲਿਆਂਦਾ ਹੋਇਆ ਜਿਹੜਾ ਮਾਰਬਲ, ਤੇ ਜਿਹੜੇ ਭੇਡੂ ਨੇ ਪਾਕਿਸਤਾਨ ਤੋਂ ਆਏ ਹੋਏ ਨੇ, ਤੇ ਰਾਜਮਾਤਾ ਦਾ ਇਲਾਜ ਨਿਊਯਾਰਕ ਤੋਂ ਹੋਇਆ ਸੀ, ਤੇ ਬੰਬੇ ਤੋਂ ਬੁਲਾ ਕੇ ਦੀਪਿਕਾ ਪਾਦੂਕੋਨ ਨੂੰ 7 ਕਰੋੜ ਰੁਪਇਆ ਵਰਲਡ ਕੱਪ 'ਚ 5 ਮਿੰਟ ਦਾ ਬਠਿੰਡੇ ਦਿੱਤਾ ਸੀ। ਹਜੇ ਸੁਖਬੀਰ ਸਰਾਵਾਂ ਹੋਰੀਂ ਫਿਰਦੇ ਨੇ, ਸਾਨੂੰ ਪੈਸੇ ਤਾਂ ਦੇ ਦਿਓ, ਕਬੱਡੀ ਵਾਲੇ, ਉਹਨਾਂ ਨੂੰ ਮਿਲੇ ਨਹੀਂ ਹਜੇ। ਉਹ ਨਹੀਂ ਦਿਖਦੇ। ਜਿਨ੍ਹਾਂ ਨੇ ਤਖਤ ਢਾਹ ਤੇ ਟੈਂਕਾਂ ਨਾਲ, ਹਜ਼ਾਰਾਂ ਲੱਖਾਂ ਬੇਕਸੂਰ ਲੋਕਾਂ ਦੀਆਂ ਜਾਨਾਂ ਲੈ ਲਈਆਂ ਤੇ ਚਿੱਟੇ ਨਾਲ, ਸਰਿੰਜਾਂ ਨਾਲ, ਉਹ ਨਹੀਂ ਦਿਖਦੇ। ਉਹ ਵਧੀਆ ਨੇ, ਉਹ ਚੰਗੇ ਨੇ। ਭਗਵੰਤ ਮਾਨ ਮਾੜਾ ਹੋ ਗਿਆ ਬਸ, ਕਿਉਂਕਿ ਆਮ ਘਰਾਂ ਦੇ ਜਵਾਕਾਂ ਨੂੰ ਨਹੀਂ ਜਰਦੇ। ਆਮ ਘਰਾਂ ਦੇ ਜਵਾਕ ਇੱਥੇ ਸਾਡੀਆਂ ਕੁਰਸੀਆਂ ਤੇ ਬਹਿ ਗਏ, ਇਹ ਤਾਂ ਸਾਡੇ ਧੀਆਂ ਪੁੱਤ ਬਹਿੰਦੇ ਹੁੰਦੇ ਆ। ਚਲੋ ਜਿਹੜਾ ਬੋਲਦਾ ਉਹਨੂੰ ਪੈਸੇ ਦਿਓ, ਉਹ ਤੋਂ ਬੁਲਵਾ ਲਓ ਗਲਤ ਮਲਤ। ਸੋ ਮੈਂ ਕਈ ਦਿਨਾਂ ਦਾ ਮੈਂ ਕਹਿੰਦਾ ਕਾਹਨੂੰ ਬੋਲਣਾ, ਕਾਹਨੂੰ ਯਾਰ, ਪਰ ਇਹ ਸਭ ਤੋਂ ਵੱਡੇ ਪੰਜਾਬ ਦੇ ਦੋਖੀ ਇਹ ਸਾਬਤ ਹੋਣਗੇ ਵੀ ਤੁਸੀਂ ਉਸ ਵੇਲੇ ਕੀ ਬੋਲ ਰਹੇ ਸੀ, ਜਿਸ ਵੇਲੇ ਪੰਜਾਬ ਲੀਹ ਤੇ ਚੜ੍ਹ ਰਿਹਾ ਸੀ, ਤੁਸੀਂ ਲੀਹ ਤੋਂ ਲਾਹੁਣ ਦੀਆਂ ਕੋਸ਼ਿਸ਼ਾਂ ਕਰ ਰਹੇ ਸੀ, ਤੁਸੀਂ ਬੇੜੀ 'ਚ ਵੱਟੇ ਪਾ ਰਹੇ ਸੀ ਜਿਸ ਵੇਲੇ ਪੰਜਾਬ ਪੱਤਣ ਤੇ ਲੱਗਣ ਦੀ ਕੋਸ਼ਿਸ਼ ਕਰ ਰਿਹਾ ਸੀ। ਆਹ ਪੰਜ ਸੱਤ ਤਾਂ ਹੈਗੇ ਹੀ ਨੇ, ਮੈਂ ਜ਼ਿਆਦਾ ਸੁਣਦਾ ਨਹੀਂ ਹੈਗਾ, ਮੈਨੂੰ ਤਾਂ ਕੋਈ ਕੋਈ ਨਾ ਕੋਈ ਭੇਜ ਦਿੰਦਾ, ਮੈਂ ਕਿਹਾ ਕੋਈ ਗੱਲ ਨਹੀਂ। ਐਂ ਜੇ ਹਾਥੀ ਹਰੇਕ ਨਾਲ ਗੱਲ ਕਰਨ ਲੱਗ ਜੇ ਤਾਂ ਫਿਰ ਉੱਥੇ ਹੀ ਰਹਿ ਜੇ, ਇੱਕੋ ਗਲੀ 'ਚ ਹੀ ਉਹ ਤੁਰਿਆ ਜਾਂਦਾ ਰਹਿੰਦਾ ਹੈ। ਬਾਕੀ ਆਪਦਾ ਆਪਦੀ ਉਹਨਾਂ ਦੀ ਹੱਦ ਹੁੰਦੀ ਹੈ, ਮੁੜ ਜਾਂਦੇ ਨੇ, ਕਿਉਂਕਿ ਉਹਨਾਂ ਨੂੰ ਇਹ ਡਰ ਹੁੰਦਾ ਵੀ ਕਿਤੇ ਪਰਲੇ ਏਰੀਏ ਚਲੇ ਗਏ, ਉਹ ਪਾੜ ਦੇਣਗੇ। ਸੋ ਇਸ ਕਰਕੇ ਬਿਲਕੁਲ ਤੁਹਾਡੀ ਆਪਣੀ ਸਰਕਾਰ ਹੈ, ਤੁਹਾਡੇ ਆਪਣੇ ਜਵਾਕ ਨੇ, ਗਲਤੀਆਂ ਸਾਥੋਂ ਵੀ ਹੋਈਆਂ ਹੋਣਗੀਆਂ, 16 ਕਲਾਂ ਸੰਪੂਰਨ ਕੋਈ ਵੀ ਨਹੀਂ ਹੈਗਾ, ਪਰ ਗਲਤੀ ਕਰਕੇ ਬੰਦਾ ਸੁਧਾਰ ਲੇ ਤਾਂ ਉਹਨੂੰ ਵਧੀਆ ਮੰਨਿਆ ਜਾਂਦਾ ਹੈ। ਇੱਕ ਗਲਤੀ ਕਰਕੇ ਦੂਜੀ ਕਰੇ, ਤੀਜੀ ਕਰੇ, ਫਿਰ ਉਹ ਬੇਵਕੂਫੀ ਜਾਂ ਪਾਗਲਪਨ ਤੱਕ ਚਲੀ ਜਾਂਦੀ। ਸੋ ਮੈਨੂੰ ਚੰਗਾ ਲੱਗਿਆ ਅੱਜ ਰਾਮਪੁਰੇ ਫੂਲ ਚ ਆਇਆ। ਕੁਝ ਮੰਗਾਂ ਨੇ, ਲੋਕਲ ਵੀ ਮੰਗਾਂ ਨੇ, ਕੋਈ ਰਜਿਸਟਰੀਆਂ ਬੰਦ ਹੋਈਆਂ, ਕੋਈ ਪੁਰਾਣੇ ਰਾਜੇ ਮਹਾਰਾਜੇ ਮਿਲਦਾ 763 ਨੰਬਰ ਕੋਈ ਨਾ, ਮੈਂ ਉਹਦੇ ਬਾਰੇ ਵੀ ਮੈਂ ਅਫਸਰਾਂ ਨਾਲ ਮੀਟਿੰਗ ਰੱਖੀ ਹੈ ਕੱਲ ਨੂੰ। ਤੇ ਕਿਉਂਕਿ ਜਿਹੜੇ ਹੱਕ ਨੇ ਆ, ਪੁਲਿਸ ਵਾਲੇ ਨੂੰ ਕਹੀ ਯਾਰ ਪਰਾਂ ਮੂੰਹ ਕਰਕੇ ਇੱਧਰ ਨੂੰ ਬੈ ਖੜ ਜਾ, ਇਧਰੋਂ ਕੌਣ ਆਉਂਦਾ ਹੈ, ਤੂੰ ਮੇਰੇ ਵੱਲ ਦੇਖ ਜੇ ਦੇਖਣਾ। ਵਿਚਾਰਿਆਂ ਨੂੰ ਆਦਤਾਂ ਪਈਆਂ ਹੋਈਆਂ ਨਾ, ਪਹਿਲਾਂ ਇਧਰੋਂ ਜੁੱਤੀਆਂ ਆਉਂਦੀਆਂ ਰਹੀਆਂ ਨਾ ਉਹਨਾਂ ਨੂੰ, ਇਹ ਵਿਚਾਰਿਆਂ ਦੀਆਂ ਡਿਊਟੀਆਂ ਐ ਲਾ ਦਿੰਦੇ ਨੇ, ਪਰਾਂ ਨੂੰ ਮੂੰਹ ਕਰ ਲਈ, ਜਿਹੜਾ ਕੋਈ ਪੈਰ ਤੇ ਖੁਰਕ ਵੀ ਕਰਦਾ ਬਸ ਉਹਨੂੰ ਫੜ ਲਓ, ਵੀ ਜੁੱਤੀ ਨਾ ਲਾਉਂਦਾ ਹੋਵੇ ਕਿਤੇ। ਉਹ ਜਿਵੇਂ ਕਾਂ ਨੇ, ਕਾਂ ਆਪਦੇ ਬੱਚੇ ਨੂੰ ਦੱਸਣ ਲੱਗ ਗਿਆ, ਕਾਂ ਆਪਣੇ ਬੱਚੇ ਨੂੰ ਸਮਝਾਉਣ ਲੱਗ ਗਿਆ, ਕਹਿੰਦਾ ਪੁੱਤ ਜਿਹੜਾ ਇਨਸਾਨ ਹੈ ਬਹੁਤ ਖਤਰਨਾਕ ਹੈ ਇਹ, ਜਦੋਂ ਤੁਰਿਆ ਜਾਂਦਾ ਹੋਵੇ ਨਾ, ਜਦੋਂ ਥੋੜਾ ਜਿਹਾ ਥੱਲੇ ਨੂੰ ਝੁਕੇ ਉਹਦੀ ਉੱਡ ਜੀ, ਕਿਉਂਕਿ ਰੋੜਾ ਚੱਕਦਾ ਹੁੰਦਾ ਹੈ। ਉਹ ਕਾਂ ਦਾ ਬੱਚਾ ਕਹਿੰਦਾ ਜੇ ਪਹਿਲਾਂ ਪਹਿਲੀ ਉਹਦੇ ਕੋਲ ਜੇਬ 'ਚ ਹੋਵੇ ਫੇਰ ਬਸ, ਕਹਿੰਦਾ ਫੇਰ ਤੈਨੂੰ ਕੋਈ ਖਤਰਾ ਨਹੀਂ, ਫਿਰ ਤੈਨੂੰ ਦੱਸਣ ਦੀ ਲੋੜ ਨਹੀਂ ਹੈਗੀ, ਤੂੰ ਸਭ ਕੁਝ ਜਾਣਦਾ ਹੀ ਹੈ ਫਿਰ। ਸੋ ਜਿਉਂਦੇ ਵਸਦੇ ਰਹੋ। ਆਪਾਂ ਤਾਂ ਪੰਜਾਬੀ ਤਾਂ ਹੱਸਣ ਵਾਸਤੇ, ਸੱਥਾਂ ਬਹਿ ਕੇ ਠਹਾਕੇ ਲਾਉਣ ਵਾਸਤੇ ਮਸ਼ਹੂਰ ਸੀ। ਇਹਨਾਂ ਨੇ ਸਾਨੂੰ ਚਿੰਤਾ ਦੀ ਚਿਖਾ ਦੇ ਵਿੱਚ ਚਿਣਤਾ, ਚਿੰਤਾ ਚਿਖਾ ਸਮਾਨ ਬਾਣੀ 'ਚ ਲਿਖਿਆ। 30-30 ਸਾਲ ਦੇ ਜਵਾਕਾਂ ਦੀਆਂ ਦਾੜ੍ਹੀਆਂ ਚਿੱਟੀਆਂ ਹੋ ਗਈਆਂ, ਚਿੰਤਾ ਫਿਕਰ ਖਾ ਕੇ ਕੀ ਕਰਾਂਗੇ। 55,000 ਸਰਕਾਰੀ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ, 55,000 ਬਿਨਾਂ ਕਿਸੇ ਰਿਸ਼ਵਤ ਤੋਂ, ਬਿਨਾਂ ਕਿਸੇ ਸਿਫਾਰਿਸ਼ ਤੋਂ। ਇੱਕ ਵੀ ਬੰਦਾ ਦੱਸ ਦੇ ਵੀ 1 ਰੁਪਈਆ ਲੱਗਿਆ ਹੋਵੇ। ਤੇ ਇਹਨਾਂ ਦੇ ਟੈਚੀ ਐਂ ਦੱਸ ਦਿੰਦੇ ਸੀ, ਕਹਿੰਦੇ ਮੈਡਮ ਵੀ 10 ਲੱਖ ਚੋਂ ਮੈਨੂੰ 1 ਲੱਖ ਘੱਟ ਲੱਗਦਾ, ਗਿਣਦੀ ਵੀ ਨਹੀਂ ਸੀ, ਇੰਨਾ ਤਜਰਬਾ ਸੀ। ਉਹ ਚੋਂ ਇੱਕ ਟੈਚੀ ਇੱਧਰ ਦੇਤਾ ਹੋਣਾ, ਇਹ ਬੋਲਣ ਲੱਗ ਗਏ, ਬਸ ਗੱਲ ਨਹੀਂ ਬਾਤ ਨਹੀਂ। ਟੈਚੀ ਚੱਲਦੇ ਨੇ, ਉੱਥੇ ਨਹੀਂ ਵੰਡੇ ਹੜ੍ਹਾਂ ਵੇਲੇ। ਉਹ ਸਰਪੰਚ ਉਹ ਲਾ ਆਇਆ ਇੱਧਰ, ਸਰਪੰਚ ਆ ਚੱਕ ਇੰਨੇ, ਬਾਅਦ ਚ ਕਹਿੰਦਾ ਸਰਪੰਚ ਨੂੰ ਗੱਡੀ 'ਚ ਬਿਠਾ ਲਓ, ਲਿਆ ਵੀ ਸਰਪੰਚ ਵਾਪਸ ਦੇ। ਐ ਚੱਲੀ ਗਿਆ। ਪਹਿਲਾਂ ਹੀ ਦੱਸਿਆ ਹੁੰਦਾ ਸੀ, ਉਹ ਲਾਲ ਜਿਹੀ ਪੱਗ ਵਾਲਾ ਸਰਪੰਚ ਖੜਾ, ਉਹਨੂੰ ਫੜਾ ਦਿਓ ਜੀ, ਉਹਦੇ ਨਾਲ ਸਾਡੀ ਗੱਲ ਹੋਈ ਹੋਈ ਹੈ, ਬਾਅਦ ਚ ਗੱਡੀ 'ਚ ਬਹਿ ਜਾਊਗਾ ਉਹ।
ਹੋਰ ਇੰਨੇ ਗੱਥੇ ਕਿਤੇ ਆਪਦੇ ਵੰਡੇ ਆ? ਦੱਸੋ ਮੈਨੂੰ। ਸੁੱਖ ਬਿਲਾਸ ਵਾਲੇ ਖਾਤੇ 'ਚੋਂ ਪੈਸਾ ਕੱਢਿਆ ਕੋਈ? ਡੱਬਵਾਲੀ ਟਰਾਂਸਪੋਰਟ ਵਾਲੇ ਖਾਤੇ 'ਚੋਂ ਕੋਈ ਪੈਸਾ ਕੱਢਿਆ? ਜਿੰਨੇ ਇਹਨਾਂ ਦੇ ਬਿਜ਼ਨਸ ਚੱਲਦੇ ਆ, ਉਹਨਾਂ 'ਚੋਂ ਕੋਈ ਪੈਸਾ ਕੱਢ ਕੇ ਦਿਖਾਵੇ ਸਾਹਿਬ। ਸਾਰਾ ਗੋਲਕ ਦਾ ਪੈਸਾ ਉਧਰੋਂ ਲੈ ਕੇ ਉਸੇ ਦਿਨ ਹੀ ਕਹਿੰਦਾ ਮੈਂ ਤੇਲ ਦੇਊਂ, ਡੀਜ਼ਲ ਤੇਲ ਵੰਡੂੰਗਾ, ਉਸੇ ਦਿਨ ਹੀ ਫਿਰ ਸ਼੍ਰੋਮਣੀ ਕਮੇਟੀ ਕਹਿੰਦੀ ਤੇਲ, ਇੰਨਾ ਤੇਲ ਕਢਾ ਲਓ, ਇੰਨੇ ਤੇਲ ਦੀਆਂ ਪਰਚੀਆਂ ਬਣਾ ਲਓ। ਸਾਡੇ ਹੀ ਸਿਰ, ਸਾਡੀਆਂ ਹੀ ਜੁੱਤੀਆਂ ਯਾਰ।